ਆਓ ਫਿਰ ਸਾਰੀਆਂ ਭੈਣਾਂ ਮੇਰੇ ਨਾਲ ਹਾਜ਼ਰੀ। ਉਹ ਕੁੜੀਏ ਦੁੱਧ ਨੂੰ ਜਾਗ ਨਾ ਲਾਵੀਂ ਕਿ ਅੱਜ ਮੇਰੇ ਨਾਥ ਨੇ ਆਉਣਾ ਏ। ਕੁੜੀਏ ਦੁੱਧ ਨੂੰ ਜਾਗ ਨਾ ਲਾਵੀਂ ਕਿ ਅੱਜ ਮੇਰੇ ਨਾਥ ਨੇ ਆਉਣਾ ਏ। ਕੁੜੀਏ ਦੁੱਧ ਨੂੰ ਜਾਗ ਨਾ ਲਾਵੀਂ ਕਿ ਅੱਜ ਮੇਰੇ ਨਾਥ ਨੇ ਆਉਣਾ ਏ। ਕੁੜੀਏ ਦੁੱਧ ਨੂੰ ਜਾਗ ਨਾ ਲਾਵੀਂ ਕਿ ਅੱਜ ਮੇਰੇ ਨਾਥ ਨੇ ਆਉਣਾ ਏ। ਜਿਹਨੂੰ ਜਿਹਨੂੰ ਉਡੀਕਾਂ ਹੁੰਦੀਆਂ ਨਾ ਆਪਣੇ ਮਾਲਕ ਦੀਆਂ, ਉਹ ਇੱਧਰ ਉੱਧਰ ਗੱਲਾਂ ਨਹੀਂ ਕਰਦੇ, ਉਹ ਤਾਂ ਧਿਆਨ ਰੱਖਦੇ ਆ ਕਿਹੜਾ ਵੇਲਾ ਆਉਣਾ। ਜਦੋਂ ਸਾਡੇ ਮਾਲਕ ਨੇ ਆਣਾ ਤੇ ਸਾਡੇ ਸੁੱਤੇ ਭਾਗ ਨੂੰ ਜਗਾਉਣਾ ਕਿਵੇਂ? ਉਹ ਕੁੜੀਏ ਦੁੱਧ ਨੂੰ ਜਾਗ ਨਾ ਲਾਵੀਂ ਕਿ ਅੱਜ ਮੇਰੇ ਨਾਥ।